ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ ਵੀਰੋ, ਸਾਜਰੇ ਸਾਜਰੇ ਆਪਣੇ ਖੇਤ ਦੇ ਵਿੱਚ ਗੇੜਾ ਵੱਜ ਰਿਹਾ ਜੀ। ਟਾਈਮ ਦੇਖ ਲਓ ਜੀ, ਅੱਠ ਵੱਜ ਚੁੱਕੇ ਨੇ। ਇਸ ਟਾਈਮ ਨੂੰ ਸੂਰਜ ਚੜ੍ਹ ਜਾਂਦਾ। ਇਹ ਵੀ ਕਾਰਨ ਤੁਸੀਂ ਪਿੱਛੇ ਦੇਖ ਰਹੇ ਆ ਵੀ ਬੱਦਲਵਾਈ ਹੋਈ ਵੀ ਪੂਰੀ। ਤੇ ਵੀਰੋ ਰਾਤ ਦੋ ਵਜੇ ਦੀ ਪੂਰੀ ਆ ਜਿਹੜੀ ਹਵਾ ਉਹ ਬਹੁਤ ਤੇਜ਼ ਚੱਲੀ ਆ, ਜਿਹਨੂੰ ਕਹਿ ਦਈਏ ਵੀ ਫੁੱਲ ਸਪੀਡ ਵਾਲੀ। ਤੇ ਬਾਕੀ ਚਲੋ ਮੈਂ ਪਿਛਲੇ ਕੈਮਰੇ ਨਾਲ ਵੀ ਦਿਖਾਊਂਗਾ। ਤੇ ਵਿੱਚੇ ਵਿੱਚ ਮੜੇ ਮੜੇ ਜੀ ਜਿਹੜੇ ਮੱਕੀ ਦੇ ਦਾਣੇ ਵਰਗੇ ਗੜੇ ਵੀ ਪਏ ਆ। ਤੇ ਹੋਰ ਲੰਬੜਦਾਰ ਠੰਡ ਤਾਂ ਨਹੀਂ ਲੱਗੀ ਰਾਤ ਦੀ?
ठीक है। ठंड तो नहीं लगता।
ਆ ਦੇਖ ਲੈ ਬਾਈ, ਕੰਬਲੀ ਕੱਢ ਲਈ ਦੁਬਾਰਾ ਹਨਾ। ਰਾਤ ਦੀ ਹਵਾ ਬਹੁਤ ਚੱਲੀ ਲੰਬੜਦਾਰ ਹਨਾ। ਆ ਲਾਈਟ ਵੀ ਭੱਜ ਗਈ ਜਦੇ।
लाइट तो जदे चालू।
ਹੁਣ ਕਿੱਧਰ ਚੱਲਿਆ? ਅੱਛਾ ਲੋ ਬਾਈ ਚਾਹ ਲੈਣ ਚੱਲਿਆ ਕਹਿੰਦਾ ਮੈਂ, ਕਿਉਂਕਿ ਕਿਸੇ ਕੋਲ ਤੁਹਾਨੂੰ ਪਤਾ ਵੀ ਇਹਨਾਂ ਨੇ ਵੀ ਦਿਹਾੜੀ ਦਾ ਇੱਕ ਦਿਨ ਪਹਿਲਾਂ ਹੀ ਕੰਮ ਬਣ ਜਾਂਦਾ, ਕਹਿ ਜਾਂਦੇ ਜ਼ਿਮੀਂਦਾਰ। ਤੇ ਬਰੀਕ ਬਰੀਕ ਐਹਣ ਵੀ ਪਈ ਹੈ ਜੀ। ਚਲੋ ਮਹਾਰਾਜ ਦੀ ਕਿਰਪਾ ਹੈ। ਬਾਕੀ ਵੀਰੋ ਅਸੀਂ ਤਾਂ ਕੁਛ ਕਹੀ ਜਾਈਏ ਵੀ ਆਏਂ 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 ਹੋ ਜਾਂਦਾ, ਪਰ ਨਹੀਂ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ, ਉਹ ਪਰਮੇਸ਼ਰ ਜਾਣਦਾ, ਉਹਨੇ ਹੀ ਸਭ ਦੀ ਰੱਖਿਆ ਕਰਨੀ ਹੈ। ਜੇ ਮੀਂਹ ਵੀ ਪਿਆ ਏ, ਹਨੇਰੀ ਵੀ ਆਈ ਆ, ਇਹਦਾ ਵੀ ਕੋਈ ਰਾਜ ਆ। ਕਈ ਹੁਣ ਪਛੇਤੀਆਂ ਫਸਲਾਂ ਏ, ਉਹਨਾਂ ਦਾ ਜਿਹਨੂੰ ਕਹਿੰਦੇ ਪ੍ਰਜਨਨ ਹੁੰਦਾ ਏ, ਆਪਸ ਵਿੱਚ ਬਲ ਰਗੜ ਹੋਣੀ ਹੈ, ਸਾਰਾ ਕੁਛ ਇਹ ਪਰਮੇਸ਼ਰ ਨੂੰ ਇਹ ਪਤਾ ਜੀ, ਉਹਨੇ ਹੀ ਕਰਨਾ। ਅਤੇ ਬਾਰਿਸ਼ ਹੈ ਜੀ ਸੋਹਣੀ ਹੋਲੀ। ਚਲੋ ਆਹ ਦੇਖੋ ਤੁਸੀਂ ਪਿੱਛੇ, ਮੈਂ ਤੁਹਾਨੂੰ ਪਿਛਲੇ ਕੈਮਰੇ ਨਾਲੇ ਦਿਖਾਉਂਦਾ। ਅਤੇ ਪਾਣੀ ਖੜ ਗਿਆ ਜੀ ਖੇਤਾਂ ਦੇ ਵਿੱਚ। ਜਿਹੜੀਆਂ ਗਿਰੀਆਂ ਵੀਆਂ ਕਣਕਾਂ ਤੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਹਵਾ ਨੇ ਪਲਟਤਾ, ਜਿਹੜੀਆਂ ਖੜੀਆਂ ਤੀਆਂ ਉਹ ਤਾਂ ਤੁਹਾਨੂੰ ਪਤਾ ਵੀ ਹਲੇ ਮੀਂਹ ਪੈਣ ਤੋਂ ਪਹਿਲਾਂ ਹੀ ਜਿਹੜੀ ਜੀ ਬਾਰਿਸ਼ ਆਪਣੀ ਹਵਾ ਆ ਲਈ। ਸੋ ਮੀਂਹ ਪੈਣ ਤੋਂ ਬਾਅਦ ਸੁੱਕ ਰਹੀ ਆ। ਬਾਕੀ ਚਲੋ ਅੱਗੇ ਪਤਾ ਨਹੀਂ, ਮੌਸਮ ਆ ਹਲੇ ਅੜਿਆ ਖੜਾ। ਅਤੇ ਬਾਕੀ ਕੰਮ ਚੱਲੀ ਜਾਂਦੇ ਆ। ਸਰੋਂ ਵੀ ਆ ਗਈਆਂ ਜੀ, ਇਹਨਾਂ ਦੇ ਵੀ ਵਢਾਈ। ਮੀਂਹ ਹੁਣ ਦੋ ਤਿੰਨ ਦਿਨ ਤੇ ਕੰਮ ਖਾਸਾ ਰੋਕਿਆ ਪਤਾ ਹਰੇਕ ਨੇ ਵੀ ਨੈੱਟ ਦੱਸ ਰਿਹਾ ਸੀ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਹੁਣ ਪਿਛਲੇ ਕੈਮਰੇ ਨਾਲੇ ਦਿਖਾਉਂਦਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਇੱਕਣਾ ਇੱਧਰ ਆ ਦੇਖੋ, ਪਹੀ ਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਜਾਣਾ ਮੀਂਹ ਪਏ ਦਾ। ਤੇ ਆਹ ਕਣਕ ਆ ਜੀ ਦੇਖੋ, ਇਹ ਗਿਰੀ ਵੀ ਤੀ, ਦੁਬਾਰਾ ਹਵਾ ਨੇ ਆਏ ਥੋੜ੍ਹੀ ਜਿਹੀ ਹੋਰ ਹੁੱਲੇ ਝੁੱਲੇ ਜੇ ਦੇ ਤੇ ਇਹਨੂੰ ਆਲੇ ਦੁਆਲੇ ਨੂੰ ਕਰਤੀ। ਤੇ ਬਾਕੀ ਬਾਈ ਆ ਦੇਖੋ, ਇਹ ਖੇਤ 'ਚ ਵੀ ਜਵੀ ਖੜੀ ਤੀ, ਇਹ ਡੀ ਸੀ ਬਾਈ ਰਾਂ ਦਾ ਖੇਤ। ਦੋ ਦਿਨ ਹੋ ਗਏ ਲਗਾਤਾਰ ਟਾਲ ਪਰ ਗੇਰਦੇ ਆ ਇਹ। ਹਾਲੇ ਕੱਲ੍ਹ ਦੀ ਉਹ ਦੇਖੋ ਵੱਢੀ ਪਈ ਆ। ਹੁਣ ਇੱਧਰ ਲੀਹ ਦੇ ਵਿੱਚ ਵੀ ਪੂਰਾ ਪਾਣੀ ਖੜ ਗਿਆ। ਤੇ ਬਾਕੀ ਮੌਸਮ ਦੇਖੋ ਤੁਸੀਂ, ਹਾਲੋ ਘੁੰਮ ਕੇ ਤੁਹਾਨੂੰ ਪਤਾ ਲੱਗ ਜਾਣਾ। ਇੱਧਰ ਨੂੰ ਚਾਰਾਂ ਸਾਈਡ ਨੂੰ ਦਿਖਾ ਦਿੰਦਾ। ਇੱਥੇ ਨੂੰ ਬਾਈ ਸੂਰਜ ਚੜ੍ਹਦਾ ਹੁੰਦਾ, ਸਾਰਾ ਹੀ ਬੱਦਲਬਾਈ ਨਾਲ ਲੁਕਿਆ ਵਾ ਇਹ। ਚਲੋ ਬਾਕੀ ਉੱਧਰ ਆਪਣੀ ਕਣਕ ਕੋਲ ਨੂੰ ਲੈ ਕੇ ਚੱਲਦਾ ਤੁਹਾਨੂੰ। ਇੱਕ ਨਾ ਹੀ ਬਾਈ ਇੱਧਰ ਤਾਇਆ ਜੀ ਦੇਖ ਲਓ, ਇਹ ਬਾਈ ਬਜ਼ੁਰਗ ਹੈ, ਤੁਹਾਨੂੰ ਪਤਾ ਬਾਪੂ ਰਾਈ ਵੀ ਆਪਣਾ ਕੰਮ ਇਹਨਾਂ ਨੇ ਕਰੀ ਜਾਣਾ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਹੁਣ ਇਹ ਇੱਧਰ ਦੇਖੋ ਪਥਵਾੜੇ ਕੰਨੀ, ਇਹ ਆਹ ਦੇਖੋ ਕੋਈ ਬੇਲ ਬੂਲ ਹੋਊਗੀ ਚੜ੍ਹਾਈ ਵੀ, ਉਹਨੂੰ ਦੇਖ ਲੈਣਾ ਇਹਨਾਂ ਨੇ। ਬਾਪੂ ਸਾਡਾ ਇੱਧਰ ਨੂੰ ਹੁਣ ਬਾਈ ਛਤਰੀ ਲੈ ਕੇ ਉਹ ਖੇਤਾਂ ਨੂੰ ਲੰਘ ਗਿਆ, ਰਸਤਾ ਜਾਂਦਾ। ਉਹ ਆ ਆਹ ਦੇਖੋ ਜੀ, ਆਹ ਵਿੱਚੋਂ ਚਿੱਟਾ ਜਿਹਾ ਉਹਦੀ ਸ਼ਰਟ ਦਿਖਦੀ ਆ। ਉਹ ਲੰਘੇ ਨੂੰ ਹੋ ਗਏ ਦਸ ਪੰਦਰਾਂ ਮਿੰਟ। ਅਤੇ ਮੈਂ ਹੁਣ ਤੁਹਾਨੂੰ ਦਿਖਾਉਂਦਾ ਆਪਣੀ ਕਣਕ ਦਾ ਬਾਈ, ਜਿਹੜੀਆਂ ਕਣਕਾਂ ਖੜੀਆਂ ਉਹਨਾਂ ਨੂੰ ਕੁਛ ਨਹੀਂ ਕਿਹਾ ਹੈਗਾ ਹਵਾ ਨੇ। ਲੈ ਬਾਈ ਤਾਇਆ ਤਾਂ ਇੱਧਰ ਸੋਏ ਦੇਖਦਾ, ਉਹ ਦੇਖੋ ਖੜਾ, ਆਹ ਦੇਖੋ, ਠੀਕ ਨੀ, ਇੱਕਣੇ ਚੱਲੀ ਜਾਂਦਾ। ਚਲੋ ਬਾਕੀ ਮੌਸਮ ਬਾਈ ਅੜਿਆ ਖੜਾ ਦੁਬਾਰਾ ਫੇਰ ਤੋਂ। ਆ ਗਈ ਬਾਈ ਆਪਣੀ ਕਣਕ, ਦੇਖੋ ਉੱਕਣਾ ਹੀ ਖੜੀ ਆ ਸਾਰੀ। ਚਲੋ ਕੁਛ ਕਹਿ ਵੀ ਸਕਦੇ ਵੀ ਆਪਾਂ ਪਹੀ ਤੇ ਨੀਵੀਂ ਆ, ਵੀ ਹਵਾ ਨਹੀਂ ਲੱਗੀ, ਹੋ ਸਕਦਾ ਉੱਕਣਾ ਹੀ, ਠੀਕ ਨੀ। ਲੋ ਬਾਈ ਦੁਬਾਰਾ ਫਿਰ ਵੀ ਬਾਰਿਸ਼ ਚੱਲ ਰਹੀ ਹੈ ਵੀ ਪੂਰੀ। ਦੇਖ ਲਓ ਆਹ ਮੌਸਮ ਇੱਕਣਾ, ਤੇ ਕੈਮਰਾ ਥੋੜ੍ਹਾ ਬੰਦ ਕਰਨਾ ਪਿਆ ਤਾਂ ਵੀ ਮੀਂਹ ਜ਼ਿਆਦਾ ਆ ਗਿਆ ਤਾਂ ਦੇਖੋ ਤੁਹਾਨੂੰ ਪਤਾ ਲੱਗ ਜਾਣਾ, ਮੋਟਰ ਵਾਲੇ ਰਸਤੇ ਨੂੰ ਜਾ ਰਿਹਾ। ਤੇ ਚਲੋ ਬਾਈ ਬਾਕੀ ਫਸਲ ਵਧੀਆ ਹੋ ਰਹੀ ਹੈ। ਤੇ ਉੱਧਰ ਰਾਜੂ ਬਾਈ ਵੀ ਆ ਰਿਹਾ, ਉਹਦੇ ਨਾਲ ਵੀ ਮਿਲਾਉਂਦੇ ਆ। ਤੇ ਬੂਟੇ ਖੁਸ਼ ਹੈ ਜੀ, ਕੋਈ ਚੀਜ਼ ਖੁਸ਼, ਕੋਈ ਚੀਜ਼ ਗਮੀ 'ਚ ਵੀ ਇੱਕ ਨਾ ਹੋ ਜਾਂਦੀ ਗੱਲ। ਹੋਰ ਫਸਲਾਂ ਨੂੰ ਬਹੁਤ ਫਾਇਦਾ ਹੋਇਆ ਇਹਦਾ। ਤੇ ਆਹ ਦੇਖੋ ਜਿੱਕਣਾ ਮੇਥੇ ਖੜੇ ਆ ਜੀ ਉਰੇ, ਮੇਥੇ ਬਥੇਰੇ ਖੁਸ਼ ਆ। ਉਹ ਬੀਜ ਜੀ ਥੋੜ੍ਹਾ ਜਿਹਾ ਕਣਕ ਦਾ ਹਰਾ ਤਾ, ਆਹ ਦੇਖੋ। ਤੇ ਉੱਧਰ ਬਾਈ ਰਾਜੂ ਬਾਈ ਵੀ ਆ ਗਿਆ। ਇੱਕਣਾ ਸਾਰਿਆਂ ਨੇ ਖੇਤ ਨੂੰ ਨਿਕਲ ਕੇ ਆਈ ਜਾਣਾ। ਤੇ ਬੱਲ ਪਰ ਮਾੜਾ ਮੋਟਾ ਕਿਤੇ ਕਿਤੇ ਅਸਰ ਕਰਿਆ ਜੀ ਐਹਨ ਨੇ। ਚਲੋ ਮਹਾਰਾਜ ਦੀ ਕਿਰਪਾ ਹੋਈ ਹੈ, ਬਚਾਅ ਹੋਇਆ, ਠੀਕ ਨੀ। ਕਿ ਨਹੀਂ ਇਹ ਆ ਲਓ ਸਾਰੇ ਬਾਈ ਚੈੱਕ ਕਰਦੇ ਆ ਸਾਰੀ ਆਪਣੀ ਫਸਲ ਨੂੰ, ਠੀਕ ਨੀ। ਤੇ ਆਹ ਦੇਖੋ, ਆਹ ਤੁਹਾਨੂੰ ਦਿਖਾਉਂਦਾ ਮੈਂ,
ਇਹ ਆਹ ਦੇਖੋ ਜੀ, ਆਹ ਐਹਣ ਦੀ ਨਿਸ਼ਾਨੀ। ਇਹ ਆਹ ਜਿਹੜਾ ਗਿਰਿਆ ਜੀ ਆਹ, ਇਹ ਇੱਥੇ ਹੀ ਰੱਖਿਆ ਗਿਆ, ਇੱਥੇ ਇੱਥੇ ਇੱਥੇ। ਆਹ ਦੇਖੋ ਜੀ ਐਹਣ ਦੀ ਨਿਸ਼ਾਨੀ, ਇਹ ਦਾਣਾ ਗੇਰਿਆ ਵਿੱਚ ਸਮਝ ਲਓ ਐਹਣ ਨੇ।
ਤੇ ਬਾਕੀ ਬਾਈ ਚੈੱਕ ਵੀ ਕਰ ਰਿਹਾ ਉੱਧਰ। ਹਾਂ ਬਾਈ,
ਦੇਖ ਤਾਂ ਤਜਰਬਾ।
ਇਹਨਾਂ ਮੱਖੀ ਜੀ ਬਾਈ ਕੱਢੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਜਿਹੜੀ ਪਈ ਹੈ ਨਾ, ਚਲੋ ਪਈ ਘੱਟ ਹੈ, ਜਿਕਣਾ ਆਹ ਬੱਲ ਦੇ ਉੱਪਰ ਤੇ ਨਾ ਮੱਖੀ ਜੀ ਭੰਨੀ ਆ ਉਹਨੇ।
ਹੂੰ ਹਾਂ ਹਾਂ ਮੱਖੀ ਹਾਂ
ਆਹ ਚੀਜ਼ ਆਹ ਪਈ ਇਹਦੇ।
ਉਹ ਹਾਂ, ਇੱਥੇ ਵੀ ਪਈ ਆ ਤੇ
ਹਾਂ, ਆਹ ਪਈ ਹੈ, ਆਹ ਸਭ ਵਿੱਚ ਪਈਆਂ ਹੀ ਹੈ।
ਹੈਂ ਹਾਂ ਅੱਛਾ ਹਾਂ ਕੱਢੀ ਦਾਣਾ,
ਹਲੇ ਆਹ ਚੀਜ਼ਾਂ ਇਹ ਕੱਢਦੇ। ਹੁਣ ਇਹਦੇ ਵਿੱਚ ਦਾਣਾ ਹੈ, ਇਹ ਖਾਲੀ ਨਹੀਂ ਹੈਗੀ, ਇਹ ਦਾਣਾ ਇਹਦੇ ਵਿੱਚ। ਇਹ ਨਰਮ ਤੀ ਹਲੇ ਵੀ, ਹਲੇ ਨਰਮ ਕਰਕੇ ਘੱਟ ਗਿਰੀ ਇਹਨੇ।
ਹਾਂ ਸਹੀ ਗੱਲ ਆ
ਜਿਕਣਾ ਆਪਣੀਆਂ ਕਣਕਾਂ ਦੂਜੀਆਂ ਜ਼ਿਆਦਾ ਪੱਕੀਆਂ ਤਾਂ ਹਲੇ ਘੱਟ ਪੱਕੀ ਹੈ, ਉੱਥੇ ਨੁਕਸਾਨ ਵੱਧ ਕਰਿਆ ਹੋਊਗਾ।
ਹਾਂ ਹਾਂ
ਪਰ ਹਲੇ ਪਈ ਪੰਜ ਸੱਤ ਪੰਜ ਸੱਤ ਘੰਟੇ ਪਈ ਹੈ।
ਅੱਛਾ, ਹਾਂ ਬਸ।
ਹਾਂ, ਹੁਣ ਯਾਰ ਚੱਲ ਅਸੀਂ ਆਪਣੇ ਇਲਾਕੇ ਦੱਸਦੇ ਵੀ ਸਾਡੇ ਇਲਾਕੇ 'ਚ ਬਹੁਤ ਬਚਾਓ ਹੈ।
ਹਾਂ
ਚਲੋ ਇੰਨਾ ਮਾੜਾ ਮੋਟਾ ਦਾ ਜਿਹੜੇ ਹਿਸਾਬ ਨਾਲ ਪਈ ਹੈ ਹੋਇਆ ਨੁਕਸਾਨ। ਵੀ ਇੱਧਰ ਰਜਿੰਦਰਗੜ੍ਹ ਕਿੰਨੀ ਤੇ ਪਟਿਆਲੇ ਕਿੰਨੀ ਤੇ ਰਾਤ ਦੀਆਂ ਪਈਆਂ ਵੀਆਂ, ਰਾਤ ਹੀ ਇੱਕ ਵਜੇ ਦੀ ਪੈਂਦੀ ਹੈ ਉੱਥੇ, ਉਧਰ ਰਹਿਣ ਜ਼ਿਆਦਾ ਪਈ ਹੈ।
ਹੂੰ ਚਲੋ ਇੱਕ ਗੱਲ ਆ ਬਾਈ, ਮਹਾਰਾਜ ਆਪਣਾ ਇਲਾਕਾ ਬਚਾਉਂਦਾ ਹਨਾ
ਹਾਂ ਵੀ ਚੱਲ ਹੈ ਤਾਂ ਹੁਣ ਉਹਦੇ ਹੱਥ ਆ ਬਾਈ ਸਾਰਾ ਕੁਛ। ਪਹਿਲਾਂ ਵੀ ਉਧਰ ਨੂੰ ਕਈ ਵਾਰ ਪੈ ਲਈ ਰਹਿਣ।
ਮਹਾਰਾਜ। ਹੂੰ
ਹੁਣ ਜਿਹੜੀ ਹੁਣ ਨੁਕਸਾਨ ਹੈ ਕਣਕ ਪਰ ਜਿਹੜਾ ਪੈਂਦਾ, ਠੀਕ ਹੈ।
ਹੂੰ
ਹੁਣ ਦੇਖ ਬੱਲਾਂ ਵੀ ਸੱਟ ਹੈ, ਸਾਰਾ ਕੁਛ ਦੇਖਣ ਨੂੰ ਰੂਹ ਖੁਸ਼ ਹੁੰਦੀ ਦੇਖ ਕੇ, ਪਰ ਜੇ ਹੁਣ ਇੱਥੇ ਆ ਕੇ ਸਾਰਾ ਨੁਕਸਾਨ ਹੀ ਹੋ ਜੇ ਫਿਰ ਬੰਦਾ ਕਰੇ ਗਿਆ ਹੈਂ।
ਆ ਲੈ ਹੂੰ ਚਲੋ
ਵੀ ਹੁਣ ਪਹਿਲਾਂ ਦੋ ਤਿੰਨ ਫਸਲਾਂ ਤੇਰੇ ਸਾਹਮਣੇ ਨੁਕਸਾਨ ਹੋ ਜਾਏ। ਚਲੋ ਪਿਛਲੀ ਵਾਰ ਕਣਕ ਤੇ ਗੇਰਤੀ ਤੀ, ਫਿਰ ਵੀ ਪੱਲੇ ਪੈ ਗਿਆ ਤਾ ਸੋਹਣਾ ਤਾਂ।
ਆ ਨਿਕਲੀ ਬਥੇਰੀ। ਹਾਂ
ਜਿੱਕਣਾ ਹੁਣ ਖੜੀ ਕਣਕ ਪਰ ਜੇ ਕਿਤੇ ਲਾ ਦਿੰਦਾ ਪੰਜ ਚਾਰ ਮਿੰਟ ਬਸ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ, ਠੀਕ ਨੀ
ਵੀ ਮੀਂਹ ਚਲੋ ਠੀਕ ਹੈ, ਮੀਂਹ ਵਧੀਆ ਪੈ ਗਿਆ।
ਮੀਂਹ ਠੀਕ ਹੈ। ਤੇ ਬਾਈ ਹੋਰ ਗੱਲ ਹੈ, ਹੁਣ ਇਹ ਮੀਂਹ ਨਾਲੇ ਅੰਬਾਂ ਨੂੰ ਕੂਹਰ ਕਹਾਰ ਪੂਰੇ ਆ ਜਾਣੇ ਹਨਾ।
ਹਾਂ, ਅੰਬਾਂ ਨੂੰ ਜਿਹੜੇ ਦਰਖਤ ਦੋਸਤਾਂ ਦਾ ਬਹੁਤ ਫਾਇਦਾ ਹੋ ਗਿਆ ਹਰੇਕ।
ਹੈਂ ਠੀਕ ਨੀ
ਐਂ ਤਾਂ ਹੁਣ ਤੁਹਾਨੂੰ ਮੈਂ ਦੱਸਿਆ ਫਸਲ ਵੀ ਪਾਣੀ ਮੰਗਦੀ ਸੀ, ਅਸੀਂ ਕਣਕਾਂ ਨੂੰ ਰੋਕਿਆ ਬਾਈ ਤਾਂ ਵੀ ਚਲੋ ਕਣਕਾਂ ਨੂੰ ਫਿਰ ਵੀ ਵਧੀਆ ਪੈ ਗਿਆ ਤਾ।
ਹਾਂ ਹੂੰ ਮੌਸਮ ਹਾਲੇ ਵੀ ਅੜਿਆ ਖੜਾ।
ਪਰ ਆਹ ਚੀਜ਼ ਤੇ ਡਰ ਲੱਗਦਾ ਜਿਹੜੀ ਉੱਪਰ ਤੇ ਮੌਸਮ ਹਲੇ ਵੀ ਉਹ ਹੈ। ਚਲੋ ਨੌ ਕੁ ਵਜੇ ਤੱਕ ਦੱਸਿਆ ਵਾ ਹੋ ਜਾਣਾ ਸਾਫ਼ ਜਿਹਾ, ਵੀ ਲੱਗ ਗਿਆ ਫਰਕ ਪੈਣ।
ਹਾਂ ਹਾਂ ਤੇ ਬਾਈ ਦੇਖ ਕਿਆ ਚੀਜ਼ ਹੈ ਕੁਦਰਤ ਦੇ ਰੰਗ। ਆਹ ਨਾ ਚਿੜੀ ਆਪਣੀ ਹਵਾ 'ਚ ਨਾ ਨਜ਼ਾਰਾ ਲੈ ਰਹੀ ਆ ਉਹਦੇ ਹੈਂ।
ਹਾਂ, ਇਹ ਇੱਕ ਜਗ੍ਹਾ ਖੜ ਜਾਂਦੀ ਹੈ, ਆਹ ਉਹਦੇ ਖੜ ਗਈ ਇੱਕ ਜਗ੍ਹਾ।
ਹਾਂ ਪਰ ਇਹ ਚੂਹਾ ਚਾਹਾ ਹੀ ਦੇਖਦੀ ਆ ਇਹ
ਹਾਂ, ਨਿਗਾਹ ਹੁੰਦੀ ਇਹਨਾਂ ਦੀ ਉੱਪਰ ਤੇ ਬਹੁਤ ਨਿਗਾਹ, ਇਹਨਾਂ ਦੀ ਨਿਗਾਹ ਬਹੁਤ ਉੱਪਰ ਤੇ।
ਹਨਾ।
ਕਹਿੰਦੇ ਇੱਕ ਵਾਰ ਇੱਲ ਉੱਪਰ ਉੱਡਦੀ ਸੀ, ਕਬੂਤਰ ਉੱਡਦਾ ਤਾ, ਦੋਹਾਂ ਦੀ ਸ਼ਰਤ ਲੱਗ ਗਈ।
ਹਾਂ ਹਾਂ
ਹੈਂ, ਉਹ ਕਹਿੰਦਾ ਕਬੂਤਰ ਉਹਨੂੰ ਕਿਹਾ, ਕਹਿੰਦਾ ਵੀ ਦੇਖ ਉਹ ਥੱਲੇ ਮੁਰਗਾ ਫਿਰਦਾ ਤੈਨੂੰ ਦਿਖਦਾ ਇੱਲ ਨੂੰ? ਕਹਿੰਦਾ ਉਹ ਕਹਿੰਦੀ ਹਾਂ ਮੁਰਗਾ ਦਿਖਦਾ ਮੈਨੂੰ।
ਹਾਂ ਹਾਂ
ਕਹਿੰਦੇ ਤੈਨੂੰ ਮੁਰਗੇ ਦੇ ਪੰਜੇ ਦੇ ਵਿੱਚ ਸਰੋਂ ਦਾ ਦਾਣਾ ਦਿਖਦਾ ਪਿਆ ਥੱਲੇ?
ਹਾਂ ਹਾਂ
ਇੰਨੀ ਨਿਗਾਹ ਇੱਲ ਦੀ ਨਿਗਾਹ ਤੇਜ਼ ਹੈ। ਇਹ ਨਾ ਕਈ ਵਾਰ ਇਹ ਦੇਖੇ ਜਿਹੜੇ ਜੋਗੀ ਜੋਗੀ ਜਿਹੇ ਫਿਰਦੇ ਹੁੰਦੇ ਸਪੇਰੇ, ਇਹ ਉਹ ਕਰਿਆ ਕਰਦੇ ਤੇ ਕਹਿੰਦੇ ਸੁਰਮਾ, ਹਾਂ ਉੱਥੇ ਕਹਿੰਦੇ ਸੱਪ ਦੀ ਬਿਰਮੀ ਮਿੱਤੀ ਲਿਆਉਂਦੇ ਨੇ, ਇੱਲ ਉੱਥੇ ਦੇ ਲਿਜਾਂਦੀ ਤੀ।
ਹਾਂ ਸੱਪ ਦੀ ਬਿਰਮੀ। ਹਾਂ ਸੁਰਮਾ। ਹੂੰ ਹੂੰ
ਜੇ ਆਪਣੇ ਕਹਿੰਦੇ ਬੱਚਿਆਂ ਦੇ ਨਾ ਅੱਖਾਂ ਖੋਲਦੀ, ਉਹ ਸੱਪ ਦੀ ਬਿਰਮੀ ਤੇ ਲਿਜਾਂਦੀ ਹੁੰਦੀ ਹੈ, ਉਹਦੇ ਗੱਲ ਨਿਗਾਹ ਵੱਧਦੀ ਹੈ।
ਉਹਦੇ 'ਚ ਹਾਂ
ਵੀ ਚਲੋ ਸੁਣਿਆ ਮੈਂ ਗੱਲਾਂ ਹੈ ਜਾਣੀ ਇਹਨੇ ਇੱਲ ਦੀ ਯਾਰ ਕਬੂਤਰ ਦੀ ਨਿਗਾਹ ਤੇਜ਼ ਬਹੁਤ ਆ, ਇਤਨਾ ਹੀ ਜਾਨਵਰ ਦੀ ਨਿਗਾਹ ਵੀ ਹੈਗੀ ਆ।
ਹੂੰ ਹੂੰ
ਆਹ ਤਾਂ ਫੇਰ ਨੇੜੇ ਉੱਡਦੀ, ਇੱਲ ਤਾਂ ਕਿੱਥੇ ਕਬੂਤਰ ਕਿੱਥੇ ਪਹੁੰਚ ਜਾਂਦਾ ਉੱਡਦਾ।
ਬਹੁਤ ਬਾਈ ਬਹੁਤ ਜ਼ਿਆਦਾ। ਤੇ ਬਾਈ ਕਈ ਕਣਕਾਂ ਨੂੰ ਉਮੀਦ ਹੈ ਇਹਦਾ ਫਾਇਦਾ ਹੋਇਆ, ਦਰਖਤ ਸਾਰੇ ਖੁਸ਼ ਹੈ।
ਠੀਕ ਨੀ? ਤੇ ਆ ਬਾਈ ਮੀਂਹ ਤੁਸੀਂ ਦੇਖ ਰਹੇ ਵੀ ਇੰਨਾ ਮੀਂਹ ਪੈ ਲਿਆ ਖੇਤਾਂ ਦੇ ਵਿੱਚ
ਚਲੋ ਮੀਂਹ ਸਾਡੇ ਪੂਰਾ ਯਾਨੀ ਪਾਣੀ ਜੇ ਅਸੀਂ ਕਹਿੰਦੇ ਵੀ ਭਰ ਕੇ ਗਏ, ਉਹ ਨਹੀਂ ਖੇਤਾਂ ਵਿੱਚ ਪੈ ਤਾਂ ਨਹੀਂ ਦਬਦਾ, ਯਾਨੀ ਫਾਇਦਾ ਹੋ ਗਿਆ।
ਹੂੰ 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 ਚਲੋ ਹੁਣ ਵੀ ਮਹਾਰਾਜ ਬਖਸ਼ ਦੇਵੇ ਇੱਥੇ, ਠੀਕ ਨੀ?
ਹਾਂ ਬਸ ਬਸ।
ਤੇ ਬਾਈ ਮੌਸਮ ਹੁਣ ਕੈਮਰਾ ਵੀ ਦੱਸ ਰਿਹਾ। ਤੇ ਆਹ ਦੇਖੋ ਅੰਬਾਂ ਨੂੰ ਬਾਈ ਕੂਹਰ ਕਿੱਕਣਾ ਆ ਗਿਆ। ਤੇ ਇੱਥੇ ਤੇ ਬਾਈ ਆ ਕਾਲੇ ਦੀ ਮੋਟਰ ਵਾਲਾ ਅੰਬ ਆ, ਸਾਡੀ ਤਾਂ ਤੁਸੀਂ ਮੋਟਰ ਡੇਲੀ ਦੇਖਦੇ ਆ। ਤੇ ਬਾਪੂ ਰਾਹੀਂ ਤਾਂ ਲੈ ਕੇ ਸਾਜਰੀ ਛਤਰੀਆਂ ਲੰਘ ਗਏ ਆਪਣਾ ਖੇਤਾਂ ਨੂੰ। ਉਹ ਫਿਰ ਤੁਹਾਨੂੰ ਪਤਾ ਹੈ ਵੀ ਉਹ ਬਰਸੀਨ ਦਾ ਥੱਬਾ ਪਿਆ ਉੱਥੇ ਕੱਲ੍ਹ ਦਾ।
ਇੱਥੇ
ਉਹ ਤੇਰਾ ਕਿਹਦਾ?
ਉਹ ਤਾਂ ਇਹਨਾਂ ਦਾ ਵੱਢਿਆ ਵਾ ਕਰਮਜੀਤ ਇਹਨਾਂ ਦਾ,
ਨਹੀਂ ਕਹਿੰਦੇ ਸਾਡਾ ਨਹੀਂ ਹੈਗਾ, ਪੁੱਛਿਆ ਤਾਂ ਮੈਂ।
ਉਹ ਨਾ ਜਬੀ ਵੱਢੀ ਵੀ ਨਹੀਂ ਹੈਗੀ, ਜਬੀ ਵੱਢੀ ਵੀ ਆ, ਉਹ ਵੱਢ ਕੇ ਰੱਖ ਕੇ ਚੱਕ ਹੋਇਆ ਨਹੀਂ ਹੈਗਾ।
ਅੱਛਾ ਹੁਣ ਬਾਈ ਗਿਆ ਉੱਧਰ ਦੂਏ ਖੇਤ ਨੂੰ, ਤੇ ਉੱਧਰ ਉਹ ਬਾਪੂ ਦੇਖੋ, ਲੈ ਬਾਈ ਸਪੀਡ ਦੇਖੋ ਬੰਨੀ ਪਈ। ਆਏ ਆ ਫਿਰ ਜਿਹਨੇ ਸਾਜਰੇ ਸਾਜਰੇ ਖੇਤਾਂ ਕੰਨੀ ਗੇੜਾ ਮਾਰਨਾ। ਤੁਰਿਆ ਬਾਈ ਘੱਟੋ ਘੱਟ ਦੋ ਢਾਈ ਕਿਲੋਮੀਟਰ ਹੈ। ਤੇ ਆ ਲਓ ਆਹ ਪਾਣੀ ਖੜਾ ਇੱਕਣਾ ਆ, ਤਾਂ ਉਹਨੇ ਵੀ ਇੱਧਰ ਨੂੰ ਮੋਟਰ ਪਰ ਜਾਣਾ। ਬਾਕੀ ਮਿਲਾਉਂਦੇ ਬਾਪੂ ਨਾਲ ਵੀ ਤੁਹਾਨੂੰ। ਆਹ ਲਓ, ਇੱਥੇ ਜਿੱਥੇ ਜੇ ਹਵਾ ਘੁੰਮੀ ਹੈ ਜੀ ਉੱਥੇ ਜੇ ਹੋਇਆ ਥੋੜ੍ਹਾ ਥੋੜ੍ਹਾ ਨੁਕਸਾਨ ਬਸ। ਇਹ ਇੱਥੇ ਆਪਣੀ ਪਹਿਲਾਂ ਵੀ ਕਣਕ ਗਿਰੀ ਵੀ ਤੀ, ਸਮਝ ਲਓ। ਇਹ ਮੈਂ ਤੁਹਾਨੂੰ ਦੱਸਦਾ, ਦੇਖੋ ਤਜਰਬਾ, ਇੱਥੇ ਇੱਥੇ ਗਿਰੀ ਹੈ ਹਵਾ ਦਰਖਤਾਂ ਨਾਲ ਟਕਰਾ ਕੇ ਨਾ ਜਿਹੜੀ ਇੱਕੋ ਲਖਤ ਘੁੰਮੀ ਆ ਪੂਰੀ ਐਨ। ਚਲੋ ਬਾਈ ਬਾਕੀ ਮੌਸਮ ਦੇਖ ਲਓ, ਦੁਬਾਰਾ ਤੁੱਕਣਾ ਹੀ ਕਿਤੇ ਬੱਦਲ ਕਿਤੇ ਧੁੱਪ ਇੱਧਰ ਨੂੰ ਹੋਇਆ, ਸੂਰਜ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਤੇ ਉਹ ਬਾਈ ਮੁੜਿਆ ਹੀ ਓਲਡ ਗੱਡੀ ਇੱਧਰ ਨੂੰ, ਪੁਰਾਣੀ, ਪਰ ਪੁਰਾਣੀ ਨਹੀਂ ਕਹਿ ਸਕਦੇ ਵੀ ਸਪੀਡ ਬਹੁਤ ਹੈ ਗੱਡੀਆਂ ਦੀ। ਬਾਕੀ ਉਹ ਬਾਈ ਸਾਰਾ ਸਮਾਨ ਮਿਲਾ ਦਿੰਦੇ ਸਾਨੂੰ ਬਾਪੂ ਨਾਲ ਵੀ। ਆ ਦੇਖੋ ਦਰਖਤ ਬਾਈ, ਸਾਨੂੰ ਨਹੀਂ ਪਤਾ ਜਿੱਕਣਾ ਹਵਾ ਦੇ ਵਿੱਚ ਝੂਲਦੇ ਮਿਲਦੇ, ਕਿਆ ਪਤਾ ਖੁਸ਼ੇ ਆ ਹੱਸਦੇ ਆ, ਕਹਿੰਦੇ ਹਰੇਕ ਬੋਲੀ ਹਰੇਕ ਦੀ ਨਹੀਂ ਜਾਣ ਸਕਦਾ। ਤੇ ਆ ਲਓ ਛਤਰੀ ਚੱਕੀ ਵੀ ਬਾਪੂ ਨੇ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੜੀ ਸਪੀਡ ਨਾਲ ਆ ਰਹੇ ਇੱਧਰ ਤੇ।
ਮੀਂਹ ਸੋਹਣਾ ਪੈ ਗਿਆ।
ਮੀਂਹ ਸੋਹਣਾ ਪੈ ਗਿਆ ਨਾ।
ਹਾਂ, ਮੀਂਹ ਸਾਰੇ ਫਸਲਾਂ ਨੂੰ ਠੀਕ ਹੈ ਇਸ ਵਾਰ।
ਅੱਛਾ
ਜੇ ਕਹੀਏ ਕਣਕ ਪੱਕਦੀ ਹੈ ਤਾਂ ਇਹਨੂੰ ਵੀ ਠੀਕ ਹੈ।
ਹੂੰ ਠੀਕ,
ਜਾਣੀ ਹੁਣ ਧੁੱਪਾਂ ਜ਼ਿਆਦਾ ਪੈ ਗਈ ਤੇ ਇਹ ਵੀ ਸੁੱਕਣ ਲੱਗ ਗਈ ਤੇ ਇੱਕੋ ਲੱਖ।
ਹਾਂ
ਹੁਣ ਚਾਰ ਦਿਨ ਦਾ ਫਰਕ ਪੈ ਜਾਣਾ, ਪੰਜ ਦਿਨ, ਚਾਰ ਤੋਂ ਪੰਜ ਦਿਨ ਦਾ ਫਰਕ ਪੈ ਜਾਣਾ।
ਚਾਰ ਤੇ ਪੰਜ ਦਿਨ ਦਾ ਹੀ ਫਰਕ ਹੈ ਨਾ।
ਪੰਜ ਦਿਨ ਚ ਹੋਰ ਕਣਕ ਸਹੀ ਪੱਕੂਗੀ, ਨਹੀਂ ਇੱਕੋ ਲੱਖ ਸੁੱਕਣੀ ਤੀ।
ਹੂੰ ਐਹਨ ਨੇ ਮਾੜਾ ਮੋਟਾ ਐਂ ਤਾਂ ਕਰਿਆ ਏ।
ਨਾ ਐਨ ਕੋਈ ਖਾਸ ਨਹੀਂ ਹੈ। ਐਨ ਜੇ ਪੈ ਗਈ ਤਾਂ ਮਾੜੀ ਠੰਡ ਪੈ ਜੂ।
ਹਾਂ
ਇਹ ਪਤਾ ਨਹੀਂ ਕਿਹੜੇ ਮਹਾਰਾਜ ਨੇ ਕਰਿਆ ਉਹ ਸਭ, ਕੋਈ ਬਿਮਾਰੀਆਂ ਟੁੱਟੂਗੀਆਂ ਐਨ ਗਿਰਨੇ ਕਰਕੇ।
ਹਾਂ ਹੂੰ
ਇਹ ਤਾਂ ਸਹੀ ਇੱਥੇ ਜਿਹੜਾ ਫਰਿੱਜ ਲਾਈ ਜਾਂਦੇ ਉੱਪਰ ਕਿਆ ਬਣਿਆ ਹੋਇਆ ਉਹਨਾਂ ਪਾਸ ਸਾਰਾ ਫਰਿੱਜ ਹਾਂ, ਫਰਿੱਜ ਲਾਇਆ ਹੋਇਆ।
ਹਾਂ ਉਹਨੇ ਆਪਣਾ ਹੀ ਉੱਪਰ ਫਰਿੱਜ ਲਾਇਆ ਵਾ ਨਾ।
ਹਾਂ,
ਹਾਂ ਠੀਕ ਹੈ, ਇਹ ਤਾਂ
ਤਾਂ ਉਹਨੇ ਕਿਹੜੀ ਮਰਜ਼ੀ ਗੱਲ ਪਾਏ, ਇਹ ਐਨ ਵੀ ਚਾਹੀਦੀ ਹੈ।
ਕੁਛ ਨਾ ਕੁਛ ਤਾਂ। ਅੱਛਾ
ਜੇ ਇਹ ਨਹੀਂ ਹੈਗਾ ਵੀ ਨਿਰੋਪਰੀ ਜੇ ਜ਼ਿਆਦੇ ਪਾਤੀ ਫਿਰ ਵੀ ਉਹ ਉਹਦੇ ਦੇਣਾ ਹੈ ਤਾਂ।
ਹੂੰ ਹੈ ਉਹਦੇ ਦੇਣਾ, ਸਹੀ ਗੱਲ ਹੈ ਬਾਈ, ਹੈ ਪਰਮਾਤਮਾ ਦੇ ਹੱਥ ਹੈ।
ਹਾਂ।
ਚਲੋ ਚੱਲ ਰਿਹਾ ਕੰਮ।
ਲੋ ਬਾਈ, ਇੱਧਰ ਤਾਇਆ ਜੀ ਵੀ ਘੇਰੇ, ਇਹ ਵੀ ਅੱਗੇ ਆਪਣੀ ਮਰਸਡੀਜ਼ ਪਰ ਹੁੰਦੇ ਆ, ਪਰ ਅੱਜ ਤੁਰ ਕੇ ਹੀ। ਮਿਲੋ ਜੀ ਪਹਿਲਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਖਿਆ ਅੱਜ ਖਾਸੀ ਦੇਰ ਬਾਅਦ ਦੇਖਿਆ ਤੁਰ ਕੇ ਜਾਂਦਿਆਂ ਨੂੰ।
ਹਾਂ, ਥੋੜਾ ਜਿਹਾ ਹੁਣ ਰਸਤਾ ਬਹੁਤ ਸੋਹਣਾ ਸੁੱਕਾ ਜਿਹਾ, ਹੌਲੀ ਲੰਘ ਜਾਣਾ, ਵਿੱਚ ਜੀ ਧੂੜ ਜੀ ਦਬੀ ਵੀ ਹੈ।
ਊਂ ਵੀ ਗਿੱਲੇ ਕਰਕੇ ਸਾਈਕਲ ਤਿਲਕਣ ਤੇ ਹਨਾ।
ਹਾਂ, ਨਾ ਇੰਨਾ ਗਿੱਲਾ ਤਾਂ ਹੈ ਨਹੀਂ, ਚੱਲ ਮੈਂ ਥੋੜਾ ਤੁਰ ਕੇ ਤੁਰਨ ਲੱਗ ਗਿਆ ਸਰੀਰ ਹੁਣ।
ਹੂੰ
ਮੈਂ ਰਾਤੀ ਦੇ ਸਾਰੇ ਘਰ ਚੱਲਦੇ ਹਾਂ ਹੌਲੀ ਹੌਲੀ, ਨਹੀਂ ਕੋਈ ਨਾ ਕੋਈ ਟੱਕਰੇ ਜਾਣਾ ਸਾਲਾ ਵੀਹ ਲੈ ਜਾਣ ਜਾਣਾ।
ਹਾਂ। ਹੂੰ ਆਹੋ, ਟੱਕਰ ਵੀ ਜਾਣਾ, ਲੋਈ ਫੇਰ ਕੱਢ ਲਈ।
ਸਿੱਧੀ ਸੇ ਨੂੰ ਲੱਗੀ ਮੈਨੂੰ ਠੰਡੇ ਗੱਟੇ ਕੱਢ ਲਏਗਾ।
ਆ ਚਾਹ ਬੰਦਿਆਂ ਦੀ ਲੈ ਚੱਲੇ ਨਾਲੇ।
ਉੱਥੇ ਬੈਠੇ ਆ ਦੋ, ਮੈਂ ਕਿਹਾ ਚੱਲ ਪੀ ਲੈਣਗੇ ਘੁੱਟ ਘੁੱਟ, ਛੁੱਟੀ ਬਣਿਆ ਕੰਮ ਹੀ ਆ ਉਹਨਾਂ ਨੂੰ।
ਹਾਂ ਚਲੋ ਚਲੋ, ਬਾਕੀ ਮੌਸਮ ਬਾਈ ਫੇਰ ਦੁਬਾਰਾ ਚੱਲ ਰਿਹਾ ਆਪਣਾ ਹੀ।
ਹੂੰ
ਗੰਨੇ ਨੂੰ ਪਾਣੀ ਲਾਤਾ ਤਾ ਜੀ ਪਰਸੋਂ ਹੈ।
ਗੰਨੇ ਤਾਂ ਕਈ ਦਿਨ ਹੋ ਗਏ ਤੇ ਪਾਣੀ ਭਰ ਭਰਤਾ ਤਾ।
ਹੂੰ ਚਲੋ।
ਇੱਧਰ ਵੀ ਘੁੰਮ ਕੇ ਆਇਆ, ਉੱਧਰ ਵੀ ਬਚੀ ਵੀ ਜਗ੍ਹਾ ਬੀਜਣੇ ਤੇ ਮਾਂਹ
ਅੱਛਾ।
ਮੈਂ ਗਿੱਲਾ ਰੋ ਹੋਇਆ ਪਿਆ।
ਹਾਂ, ਐਨ ਨਾਲੇ ਪੂਰਾ ਰੱਬ ਨੇ ਉਹ ਕਰਤਾ ਹਨਾ।
ਹਾਂ, ਮੈਂ ਮੰਗਾਇਆ, ਮੈਂ ਕਿਹਾ ਲੈ ਕੇ ਆਓ ਮਾਂਹ, ਮੈਂ ਮੁੜ ਕੇ ਆਇਆ ਡਰਿਲ ਜੀ ਕੱਢ ਦੇਣੇ ਸ਼ਾਇਦ ਉਹ।
ਹਾਂ ਹਾਂ ਚਲੋ ਬਾਈ, ਫਸਲ ਬਹੁਤ ਵਧੀਆ।
ਹੁਣ ਤਾਂ ਰੱਬ ਨੇ ਕੱਢ ਗਿਆ
ਹਲੋ।
ਕੱਕਿਆ ਬਹੁਤ ਤਾਂ ਡਰ ਲੱਗਦਾ ਤਾਂ ਮਹਾਂ ਕਿਤੇ ਆਉਣੀ ਨਾ ਉੱਪਰ ਤੇ।
ਹਾਂ, ਫਿਰ ਵੀ ਥੋੜਾ ਥੋੜਾ ਗੇਰ ਗਿਆ। ਹੂੰ ਮਾੜਾ ਮਾੜਾ ਜਿਹਾ।
ਚਲ ਉਹਨਾਂ ਤਾਂ ਕੁਛ ਨਹੀਂ ਕਹਿੰਦਾ।
ਹੂੰ ਠੀਕ ਹੈ।
ਇਹ ਵੀ ਪੌਣੇ ਚਾਰ ਵਜੇ ਜਾ ਰਹੇ ਤੇ ਗੱਡੀ ਲੈ ਕੇ ਮੇਰੇ ਕੋਲ,
ਅੱਛਾ।
ਕਹਿੰਦੇ ਕਿਤੇ ਤਿੰਨੇ ਹੀ ਉੜ ਜਾ, ਕਹਿੰਦੇ ਪਈਆਂ ਵੀ ਆ।
ਹਾਂ ਹਾਂ, ਸਹੀ ਗੱਲ ਆ।
ਮੈਂ ਕਿਹਾ ਬੂਟਿਆਂ ਦਾ ਉੱਲਾ ਦਾ ਨਿਬੜ ਵੀ ਸਕਦੀਆਂ।
ਹਾਂ।